ਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਪਾਂ?
ਆਪਾਂ ਤਰਨਤਾਰਨ ਜ਼ਿਲ੍ਹਾ, ਪਿੰਡ ਬਾਈ ਖਡੂਰ ਸਾਹਿਬ ਤਹਿਸੀਲ।
ਖਡੂਰ ਸਾਹਿਬ ਤੋਂ। ਓਕੇ, ਆਪਾਂ ਤੁਹਾਨੂੰ ਬੋਡੀ ਸਰਵਿਸ ਪੈਕ ਦਿੱਤਾ ਆ, ਪੰਜ ਤਰ੍ਹਾਂ ਜੂਸ ਦਿੱਤੇ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ?
ਦਿੱਕਤਾਂ ਮੇਰਾ ਜੀ ਬਲੈਡਰ ਜਿਹੜਾ ਨਾ, ਕੈ- ਮੇਰੇ ਬਲੈਡਰ ਦੇ ਵਿੱਚ ਡਾਕਟਰਾਂ ਨੇ ਤਾਂ ਸਰਜਰੀ ਕੀਤੀ ਨਾ, ਤੇਰੇ ਬਲੈਡਰ ਦੇ ਵਿੱਚ ਸਰ ਕੈਂਸਰ ਆ।
ਕੈਂਸਰ ਬਲੱਡ ਦੇ ਵਿੱਚ।
ਹਾਂ, ਉਹਨਾਂ ਨੇ ਮੇਰਾ ਅੰਗਰੇਜ਼ੀ ਦਵਾਈਆਂ ਨਾਲ ਟ੍ਰੀਟਮੈਂਟ ਕੀਤਾ, ਦੋ ਸਾਲ ਚੱਲਦਾ ਰਿਹਾ। ਉਹਦੇ ਨਾਲ ਮੈਨੂੰ ਮੁਸ਼ਕਲ ਕੀ ਆ ਗਈ, ਮੇਰਾ ਬਲੈਡਰ ਸੁੰਗੜ ਗਿਆ।
ਯਾਨੀ ਤੁਹਾਨੂੰ ਡਾਕਟਰ ਕਹਿੰਦੇ ਵੀ ਤੁਹਾਡੇ ਬਲੱਡ ਦੇ ਵਿੱਚ ਅ, ਰਸੌਲੀ ਜਾਂ ਮਾਸ ਬਣ ਗਿਆ, ਜਿਹਦੇ ਨੂੰ ਚੈੱਕ ਕੀਤਾ ਤਾਂ ਕਹਿੰਦੇ ਕੈਂਸਰ ਦੇ ਕਣ ਆ ਗਏ।
ਹਾਂ।
ਤਾਂ ਉਹਦਾ ਟ੍ਰੀਟਮੈਂਟ ਕਰਾਇਆ ਤੁਸੀਂ?
ਹਾਂ, ਟ੍ਰੀਟਮੈਂਟ ਉਹਨਾਂ ਨੇ ਕੀਤਾ ਔਰ ਮੇਰੇ ਇੰਜੈਕਸ਼ਨ ਬਲੈਡਰ 'ਚ ਪਹਿਲਾਂ ਹੁੰਦੇ ਰਹੇ ਸਿੱਧੇ।
ਕਿ ਜਿਹੜਾ ਇੰਜੈਕਸ਼ਨ ਲਾਉਂਦੇ ਸੀ ਉਹ ਕਿੰਨੇ ਦਾ ਲੱਗਦਾ ਸੀ ਇੱਕ?
ਉਹ ਮੇਰਾ ਅਠਾਰਾਂ ਉੱਨੀ ਸੌ ਦਾ ਜੀ।
ਅਠਾਰਾਂ ਸੌ ਦਾ ਇੱਕ ਇੰਜੈਕਸ਼ਨ ਲੱਗਦਾ ਸੀ। ਕਿੰਨੇ ਕੁ ਲੱਗੇ ਇੰਜੈਕਸ਼ਨ ਤੁਹਾਡੇ ਉਹਨਾਂ ਦੇ?
ਮੇਰੇ ਉਹ ਲੱਗਿਆ ਅਠਾਰਾਂ ਹੀ।
ਅਠਾਰਾਂ ਇੰਜੈਕਸ਼ਨ ਤੁਹਾਡੇ ਲੱਗੇ।
ਹਾਂ।
ਔਰ ਉਹ ਟ੍ਰੀਟਮੈਂਟ ਕਰਦੇ ਕਰਦੇ ਤੁਹਾਨੂੰ ਹੋਰ ਕੀ ਕੀ ਦਿੱਕਤਾਂ ਆਈਆਂ ਫਿਰ?
ਫਿਰ ਮੈਨੂੰ ਦਿੱਕਤਾਂ ਇਹ ਹੋ ਗਈਆਂ, ਬਾਥਰੂਮ ਮੈਨੂੰ ਇਹ ਨਾ ਨਾਮ ਬਲੈਡਰ ਸੁੰਗੜ ਗਿਆ ਕਿ ਹਾਂ, ਤੇ ਉਹਦੇ ਨਾਲ ਨਾ ਮੋਟਰਸਾਈਕਲ ਚਲੇ, ਮੈਨੂੰ ਦਰਦ ਵੀ ਹੋਈ।
ਬਲੈਡਰ ਸੁੰਗੜਨ ਲੱਗ ਪਿਆ। ਸੁੰਗੜ ਗਿਆ।
ਤੁਰ ਹਾਂ ਹਾਂ, ਮੈਂ ਤੁਰਨਾ ਵੀ ਮੈਂ ਦਰਦ ਹੋਣੀ ਮਹਿਸੂਸ ਹੋਣੀ, ਬਾਥਰੂਮ ਇੰਨਾ ਆਉਂਦਾ ਸੀ ਬਹੁਤ ਜ਼ਿਆਦਾ।
ਮਤਲਬ ਤੁਹਾਡਾ ਤੁਰਨਾ ਫਿਰਨਾ ਬੰਦ ਹੋ ਗਿਆ, ਮੋਟਰਸਾਈਕਲ ਚਲਾਉਣਾ ਬੰਦ ਹੋ ਗਿਆ ਮਤਲਬ। ਠੀਕ ਆ ਜੀ।
ਹਾਂ।
ਤੇ ਅਬ ਹੁਣ ਤੋਂ ਬੋਡੀ ਸਰਵਿਸ ਤੁਸੀਂ ਵਰਤਿਆ ਆ, ਅੱਜ ਤੋਂ ਲਗਭਗ ਤੁਹਾਨੂੰ ਪੰਤਾਲੀ ਪੰਜਾਹ ਦਾ ਤੁਹਾਨੂੰ ਹੋ ਗਿਆ।
ਹੂੰ। ਹਾਂਜੀ ਹਾਂਜੀ।
ਤੇ ਇਹ ਵਰਤਣ ਤੋਂ ਬਾਅਦ ਅੱਜ ਕੀ ਰਿਲੀਫ ਮੰਨਦੇ ਹੋ, ਅੱਜ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਨੂੰ ਵੀ ਪੈਂਤੀ ਕੁ ਪਰਸੈਂਟ ਇੰਨੀ ਕੁ ਰਿਲੀਫ ਆ, ਹਾਂਜੀ।
ਅ, ਕਾ- ਕਾਫੀ ਸਾਰਾ ਤੁਹਾਨੂੰ ਰਿਲੀਫ ਲੱਗਦਾ? ਓਕੇ, ਅੱਗੇ ਨਾਲੋਂ ਕਾਫੀ ਰਿਲੀਫ ਲੱਗਦਾ।
ਹਾਂ।
ਮੋਟਰਸਾਈਕਲ ਚਲਾ ਲੈਂਦੇ ਹੋ?
ਹਾਂ, ਮੋਟਰਸਾਈਕਲ ਆ ਗਿਆ ਹੁਣ।
ਤੁਰ ਫਿਰ ਕੰਮ ਕਰ ਲੈਂਦੇ ਹੋ ਘਰ ਦਾ?
ਹਾਂ, ਮੈਂ ਹੁਣ ਥੋੜ੍ਹਾ ਬਹੁਤ ਕਰਦਾ ਕੰਮ।
ਤੁਸੀਂ ਯਾਨੀ ਕਿ ਪਹਿਲਾਂ ਸਰਵਿਸ ਪੈਕ ਨੂੰ ਜਿਹੜੇ ਨੂੰ ਯੂਜ਼ ਕਰ ਲਿਆ ਹੈ, ਦੂਜੇ ਨੂੰ ਸ਼ੁਰੂ ਕਰਨ ਜਾ ਰਹੇ ਹੋ।
ਹਾਂਜੀ ਹਾਂਜੀ ਹਾਂ, ਦੂਜਾ।
ਠੀਕ ਆ ਜੀ।
ਹੂੰ।
ਤੇ ਬਹੁਤ ਸਾਰੇ ਪਰਿਵਾਰ ਹੁੰਦੇ ਜਿਹਨਾਂ ਨੂੰ ਪ੍ਰੋਬਲਮ ਆਉਂਦੀਆਂ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ 'ਤੇ ਇਹੋ ਨਾ ਵੀ ਇਹ ਵਰਤੋ ਜਿਹੜਾ ਇਹ ਆਪਣਾ ਇਹ ਜੂਸ ਵਰਤਣਾ ਚਾਹੀਦਾ, ਪੈਕ ਵਰਤਣਾ ਚਾਹੀਦਾ ਆ।
ਸਰਵਿਸ ਪੈਕ ਵਰਤਣਾ ਚਾਹੀਦਾ ਆ।
ਇਹਦੇ 'ਚ ਕੋਈ ਸਾਈਡ ਇਫੈਕਟ ਨਹੀਂ, ਕੋਈ ਆਪਾਂ ਨੂੰ ਇਹ ਨਹੀਂ। ਆਹੀ ਅੰਗਰੇਜ਼ੀ ਦਵਾਈ ਵਰਤੀ, ਸਾਡੇ ਤਾਂ ਬੀਤ ਗਈ ਆ ਤੇ ਅੰਗਰੇਜ਼ੀ ਇਹ ਉਹ ਦੁੱਖ ਨੂੰ ਕੀ ਕਰਾਉਣਾ, ਉਹ ਬਲੈਡਰ ਨੂੰ ਸੋ ਇਕੱਠਾ ਕਰਦਾ।
ਜਾਣੀ ਬਲੱਡ ਤੁਹਾਡਾ ਸੁੰਗੜ ਗਿਆ ਸੀ, ਬਾਥਰੂਮ ਕਾਫੀ ਦਿੱਕਤ ਆਉਂਦੀ ਸੀ।
ਹਾਂ, ਦਵਾਈਆਂ ਨਾਲ ਮੇਰਾ ਹੋਇਆ, ਮੈਨੂੰ ਦਵਾਈਆਂ ਨਾਲ ਹੋਇਆ ਮੇਰਾ ਉਹ।
ਅੱਗੇ ਨੂੰ ਵਧੀਆ ਰਿਲੀਫ ਮੰਨਦੇ ਹੋ?
ਹਾਂਜੀ ਹਾਂਜੀ।
ਓਕੇ, thank you ਜੀ।
ਹੂੰ।